STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਭ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਤਜਿੰਦਰਪਾਲ ਸਿੰਘ ਹੈ ਜੀ। ਮੈਂ ਡਿਪਾਰਟਮੈਂਟ ਬੋਟੈਨੀਕਲ ਇਨਵਾਇਰਮੈਂਟ ਸਾਇੰਸਿਸ 'ਚ ਤਕਰੀਬਨ 38 ਕੁ ਸਾਲ ਦੀ ਜੋਬ ਕੀਤੀ ਹੈ ਅਤੇ ਉਸ ਤੋਂ ਬਾਅਦ ਮੈਂ ਡਿਪਾਰਟਮੈਂਟ ਦੇ ਵਿੱਚ ਅੱਜ ਇਹਨਾਂ ਨੇ ਨਾਨ ਟੈਕਨੀਕਲ ਜਿਹੜੀ ਸਟਾਫ ਸੀਗਾ, ਵੈਲਫੇਅਰ ਕਮੇਟੀ ਵੱਲੋਂ ਅੱਜ ਇਹਨਾਂ ਨੇ ਮੈਨੂੰ ਜਿਹੜੀ ਹੈ ਪਾਰਟੀ ਦਿੱਤੀ ਹੈ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ। ਇਹਨਾਂ ਨੇ ਮੇਰੇ ਪਰਿਵਾਰ ਦਾ, ਮੇਰਾ ਬਹੁਤ ਮਾਣ ਸਤਿਕਾਰ ਕੀਤਾ ਅਤੇ ਮੈਂ ਇਹਨਾਂ ਦਾ ਬਹੁਤ ਰਿਣੀ ਹਾਂ ਅਤੇ ਇਹਨਾਂ ਸ਼ਬਦਾਂ ਨਾਲ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਸਿੰਘ, cashier non teaching employee association ਤੇ ਟੈਕਨੀਕਲ ਸਟਾਫ ਦਾ ਨੁਮਾਇੰਦਾ ਜੀ। ਅੱਜ ਸਾਡੇ ਸਾਰੇ ਟੈਕਨੀਕਲ ਸਟਾਫ ਨੇ ਇਕੱਠੇ ਹੋ ਕੇ ਸਰਦਾਰ ਤਜਿੰਦਰਭਾਨ ਸਿੰਘ ਬੇਦੀ, ਜੋ ਸਾਡੇ ਬੋਟੈਨੀਕਲ ਐਨਵਾਇਰਮੈਂਟ ਸਾਇੰਸ ਤੋਂ ਐਜ ਸੀਨੀਅਰ ਟੈਕਨੀਸ਼ੀਅਨ ਰਿਟਾਇਰ ਹੋਏ ਨੇ, ਉਹਨਾਂ ਨੂੰ ਪਾਰਟੀ ਦਿੱਤੀ ਗਈ ਹੈ। ਇਹ ਪਹਿਲੀ ਪਾਰਟੀ ਹੈ ਜੀ ਸਾਡੀ ਵੈਲਫੇਅਰ ਸੁਸਾਇਟੀ ਜਿਹੜੀ ਬਣੀ ਉਹਨਾਂ ਵੱਲੋਂ, ਔਰ ਬਹੁਤ ਵਧੀਆ ਪਾਰਟੀ ਸਾਡੇ ਜਿਹੜੇ ਆਗੂ ਸੀ ਉਹਨਾਂ ਨੇ ਅਰੇਂਜ ਕੀਤੀ ਸੀ, ਔਰ ਸਾਨੂੰ ਬੜੀ ਖੁਸ਼ੀ ਆ ਵੀ ਇਹ ਜਿਹੜੀ ਪਾਰਟੀ ਇਸ ਬੜੀ ਵਧੀਆ ਸ਼ਖਸੀਅਤ ਜਿਹੜੇ ਸਾਡੇ ਬੇਦੀ ਸਾਹਿਬ ਰਿਟਾਇਰ ਨੇ, ਇਹਨਾਂ ਦੀ ਰਿਟਾਇਰਮੈਂਟ ਤੋਂ ਸ਼ੁਰੂ ਹੋਈ ਆ। ਪਹਿਲੋਂ ਕਦੀ ਇਹ ਪਾਰਟੀਆਂ ਇਸ ਲੈਵਲ 'ਤੇ ਨਹੀਂ ਸੀ ਹੁੰਦੀਆਂ। ਸੋ ਮੈਂ ਆਪਣੇ ਵੱਲੋਂ ਤੇ ਆਪਣੇ ਪੂਰੇ ਟੈਕਨੀਕਲ ਸਟਾਫ ਵੱਲੋਂ ਬੇਦੀ ਸਾਹਿਬ ਨੂੰ ਮੁਬਾਰਕਾਂ ਦਿੰਦਾ ਉਹਨਾਂ ਦੀ ਰਿਟਾਇਰਮੈਂਟ 'ਤੇ, ਔਰ ਅਰਦਾਸ ਕਰਦਾ ਪਰਮਾਤਮਾ ਇਹਨਾਂ ਨੂੰ ਸਿਹਤਯਾਬ ਰੱਖੇ ਔਰ ਜਿਹੜੇ ਕੰਮ ਇਹਨਾਂ ਨੇ ਨੌਕਰੀ ਦੇ ਦੌਰਾਨ ਨਹੀਂ ਕਰ ਸਕੇ ਪਰਿਵਾਰ ਦੇ, ਉਹ ਹੁਣ ਜਾ ਕੇ ਆਪਣੇ ਪਰਿਵਾਰ 'ਚ ਰਹਿ ਕੇ ਕਰਨ। ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਤਜਿੰਦਰਪਾਲ ਸਿੰਘ ਵਾਲੀਆ, ਬੇਦੀ ਸਾਹਿਬ ਜੀ ਦਾ ਕੁਲੀਗ ਹਾਂ। ਬੇਦੀ ਸਾਹਿਬ ਨੇ ਆਲਮੋਸਟ 38 ਇਅਰਸ ਦੀਆਂ ਆਪਣੀਆਂ ਸਰਵਿਸਿਜ਼ ਜਿਹੜੀਆਂ ਬੋਟੈਨੀਕਲ ਐਂਡ ਇਨਵਾਇਰਮੈਂਟਲ ਸਾਇੰਸਿਸ department ਨੂੰ ਦਿੱਤੀਆਂ, ਬਾਖੂਬੀ ਇਹਨਾਂ ਨੇ ਆਪਣੀਆਂ ਸਰਵਿਸਿਜ਼ ਨਿਭਾਈਆਂ ਨੇ। ਪਰਮਾਤਮਾ ਕਰੇ ਅੱਜ ਤੋਂ ਬਾਅਦ ਆਪਣਾ ਜਿਹੜੇ ਹੈਗੇ ਇਹਨਾਂ ਦੇ ਰੁਝੇਵੇਂ ਜਿਹੜੇ ਆ ਉਹ ਇਸ ਤਰ੍ਹਾਂ ਹੀ ਬਣੇ ਰਹਿਣ ਅਤੇ ਸਾਡੇ ਵਿਚਕਾਰ ਇਹ ਅੱਜ ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਚੱਕਰ ਲਗਾਉਂਦੇ ਰਹਿਣ ਅਤੇ ਪਰਿਵਾਰ ਦੇ ਵਿੱਚ ਵੀ ਆਪਣੀਆਂ ਜਿਹੜੀਆਂ ਉਹ ਖੁਸ਼ੀਆਂ ਮਾਣਦੇ ਰਹਿਣ। ਬਹੁਤ ਬਹੁਤ ਧੰਨਵਾਦ ਅਤੇ ਬਹੁਤ ਸਾਰੀਆਂ ਮੁਬਾਰਕਾਂ ਬੇਦੀ ਸਾਹਿਬ ਨੂੰ।